ਮਿੰਟੂ ਜੀ, ਇੱਕ ਖਬਰ ਨਾ ਅੰਮ੍ਰਿਤਸਰ ਦੇ ਲੋਹਗੜ੍ਹ ਪਿੰਡ ਦੀ ਹੈ ਤੇ ਕਾਫੀ ਚਰਚਾ ਦੇ ਵਿੱਚ ਹੈ। ਉਹਦੇ ਵਿੱਚ ਕਹਿੰਦੇ ਵੀ ਇੱਕ ਦਾਦਾ ਜੀ ਨੇ ਤੇ ਆਪਦੇ ਪੋਤੇ ਨੂੰ ਸਕੂਲ ਲੈ ਕੇ ਜਾ ਰਹੇ ਸੀ ਤੇ ਰੱਸੀਆਂ ਰੁੱਸੀਆਂ ਨਾਲ ਬੰਨ੍ਹਿਆ ਹੋਇਆ ਸੀ। ਇੱਕ ਸਮਾਜ ਸੇਵੀ ਨੇ ਪਿੱਛਾ ਕਰਕੇ ਤੇ ਉਹ ਬੱਚੇ ਨੂੰ ਛੁਡਾਇਆ। ਇਹ ਕੀ ਮਸਲਾ ਹੈ ਜੀ? ਇਹਦੇ 'ਚ ਕਹਾਣੀ ਅਸਲ ਕੀ ਹੈ, ਸੱਚ ਕੀ ਹੈ ਇਹਦੇ ਵਿੱਚ?
ਦੇਖੋ, ਜਿਹੜੀ ਉਹ ਵੀਡੀਓ ਕਾਫੀ ਵਾਇਰਲ ਹੋਈ ਆ, ਉਸ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਕਿ ਇੱਕ ਬੱਚਾ ਬੱਝਾ ਵਾ ਤੇ ਉਹ ਜਿਹੜੀ ਰਿਕਸ਼ਾ ਰੇਹੜੀ ਜਿਹੀ ਹੁੰਦੀ ਆ, ਉਹ ਇੱਕ ਬਜ਼ੁਰਗ ਖਿੱਚੀ ਜਾ ਰਿਹਾ ਤੇ ਉਹ ਰੌਲਾ ਪਾ ਰਿਹਾ ਕਿ ਮੈਂ ਖੋਲ੍ਹ ਦੇ, ਮੈਨੂੰ ਖੋਲ੍ਹ ਦੇ, ਮੈਂ ਆਪੇ ਸਕੂਲ ਚਲਾ ਜਾਊਂਗਾ, ਮਤਲਬ ਕਿ ਇਸ ਤਰ੍ਹਾਂ ਕਹਿੰਦਾ ਨਜ਼ਰ ਆਉਂਦਾ ਹੈ।
ਜੀ।
ਤਾਂ ਮੈਨੂੰ ਵੀ ਸਰ ਬਹੁਤ ਮਤਲਬ ਕਿ ਉਸ ਚੀਜ਼ ਨੂੰ ਦੇਖ ਕੇ ਤੇ ਦੁੱਖ ਲੱਗਾ ਕਿ ਯਾਰ ਇਹ ਤੇ ਬੜਾ ਧੱਕਾ ਹੈ। ਪਰ ਬਾਅਦ ਦੇ ਵਿੱਚ ਸੱਚਾਈ ਜਦੋਂ ਜਾਣੀ, ਮੈਂ ਉਹਦੇ ਤੇ ਲਿਖਿਆ ਵੀ ਆ ਕਿ ਬੜਾ ਦਿਲ ਨੂੰ ਦੁੱਖ ਹੋਇਆ। ਤੁਹਾਡੇ ਅੰਦਰ ਸੰਵੇਦਨਾ ਹੁੰਦੀ ਹੈ ਤੇ ਤੁਹਾਨੂੰ ਮਤਲਬ ਕਿ ਦੁੱਖ ਆਪਣੇ ਆਪ ਹੀ ਫੜ ਲੈਂਦਾ ਆ ਕੇ, ਦੂਜੇ ਦਾ ਦੁੱਖ।
ਜੀ।
ਇਹ ਸੰਵੇਦਨਾ ਮਰ ਗਈ ਹੈ ਤੇ ਲਾਸ਼ ਦੇ ਉੱਤੋਂ ਲੰਘ ਕੇ ਵੀ ਤੁਸੀਂ ਗਾਂਹ ਜਾ ਕੇ ਸਿਗਰਟ ਦੇ ਕਸ਼ ਲਾਉਂਦੇ ਜਾਓਗੇ, हर ग़म धुएं में उड़ाता गया। ਸੋ ਇਸ ਤਰ੍ਹਾਂ ਦਾ ਮਾਮਲਾ ਹੁੰਦਾ ਹੈ।
ਜੀ, ਸੰਵੇਦਨਾ ਇਹੀ ਚੀਜ਼ ਹੁੰਦੀ ਹੈ।
ਸੰਵੇਦਨਾ ਇਹੀ ਚੀਜ਼ ਹੁੰਦੀ ਹੈ। ਤਾਂ ਉਹ ਫਿਰ ਮੈਂ ਥੋੜ੍ਹਾ ਜਿਹਾ ਜਦੋਂ ਦੇਖਿਆ ਤਾਂ ਕੁਝ ਅਖਬਾਰਾਂ 'ਚ, ਕੁਝ ਮਤਲਬ ਕਿ ਪ੍ਰਤੀਕਰਮਾਂ 'ਚ ਇਹ ਚੀਜ਼ ਦਰਜ ਹੋਈ ਵੀ ਸੀਗੀ ਕਿ ਐਕਚੁਅਲ 'ਚ ਉਹ ਬਲਾਈਂਡ ਹੈ ਬੱਚਾ। ਪਹਿਲਾਂ ਤਾਂ ਯਾਰ ਤੁਸੀਂ ਦੇਖੋ ਹਨਾ, ਬਲਾਈਂਡ ਹੈ ਬੱਚਾ ਤੇ ਉਹ ਜਿਹੜਾ ਦਾਦਾ ਹੈ ਉਹ ਹੀ ਇਹਨੂੰ ਪਾਲ ਰਿਹਾ ਵੈ। ਕਿਉਂ? ਕਿਉਂਕਿ ਜਿਹੜੀ ਉਹਦੀ ਨੂੰਹ ਤੇ ਉਹਦਾ ਪੁੱਤ ਆ, ਉਹ ਬਿਹਾਰ ਦੇ ਵਿੱਚ ਰਹਿੰਦੇ, ਇਹਦਾ ਮਤਲਬ ਪੂਰਬੀਆ ਪਰਿਵਾਰ ਹੋਏਗਾ।
ਜੀ।
ਦਾਦਾ ਕਹਿੰਦਾ ਹੈ ਕਿ ਇਹ ਸਕੂਲ ਨਹੀਂ ਜਾਂਦਾ, ਕਈ ਮਹੀਨੇ ਹੋ ਗਏ ਆ ਇਹ, ਕਿਉਂਕਿ ਉੱਥੇ ਸ਼ਾਇਦ ਅੰਧ ਵਿਦਿਆਲਿਆ, ਮਤਲਬ ਕਿ ਨੇਤਰਹੀਣਾਂ ਵਾਸਤੇ, ਕਿ ਉੱਥੇ ਕਈ ਮਹੀਨਿਆਂ ਤੋਂ ਇਹ ਗਿਆ ਨਹੀਂ ਤੇ ਉਹਨੂੰ ਇਹ ਜ਼ਬਰਦਸਤੀ ਛੱਡਣ ਜਾ ਰਿਹਾ ਸੀ।
ਜੀ ਜੀ।
ਹੁਣ ਉਹਦੀ ਭਾਵਨਾ ਜਿਹੜੀ ਹੈ ਉਹ ਬੜੀ ਮੁਕੱਦਸ ਹੈ, ਉਹ ਬੜੀ ਸਾਫ਼ ਹੈ, ਪਿਓਰ ਹੈ, ਸ਼ੁੱਧ ਹੈ ਕਿ ਬਈ ਜੇ ਪੜ੍ਹ ਲਿਖ ਜਾਵੇਗਾ।
ਜੀ।
ਹੁਣ ਤੁਸੀਂ ਦੇਖੋ ਕਿੰਨੇ ਆਈਏਐਸ ਹੈ। ਉਦੋਂ ਮੈਂ ਇੱਕ ਪੋਸਟ ਵੀ ਪਾਈ ਸੀ, ਬਠਿੰਡੇ ਦੀ ਕੁੜੀ ਹੈ, ਉਹ ਸੁਪਰੀਮ ਕੋਰਟ ਦੀ ਪਹਿਲੀ ਵਕੀਲ ਬਣੀ ਹੈ ਪੜ੍ਹ ਲਿਖ ਕੇ।
ਨੇਤਰਹੀਣ ਸੀ ਉਹ ਜੀ।
ਹਾਂਜੀ, ਤੇ ਉਹਦੇ ਮਦਰ ਚੱਲ ਵਸੇ ਸਨ। ਫਾਦਰ ਨੂੰ ਉਹਨੇ ਕਿਹਾ ਕਿ ਮੈਨੂੰ ਪੜ੍ਹਾ ਤੂੰ, ਕੋਈ ਗੱਲ ਨਹੀਂ ਹੈ, ਤੇਰੇ ਦਿਨ ਫੇਰ ਦਿਆਂਗੀ। ਤਾਂ ਉਹ ਲੜਕੀ ਨੇ ਫੇਰੇ ਇੰਨੇ ਦਿਨ।
ਬਿਲਕੁਲ।
ਇਸੇ ਤਰ੍ਹਾਂ ਸਾਡਾ ਇੱਕ ਆਈਏਐਸ ਹੈ, ਪੰਜਾਬ ਦੇ ਵਿੱਚ ਤਾਇਨਾਤ ਆ, ਉਹਦੀ ਮੈਂ ਅਲੱਗ ਤੋਂ ਸਟੋਰੀ ਕੀਤੀ ਵੀ ਹਰਿਆਣੇ ਤੋਂ ਬਿਲੋਂਗ ਕਰਦੇ ਨੇ।
ਜੀ।
ਮਤਲਬ ਕਿ ਕੱਲ੍ਹ ਨੂੰ ਕੋਈ ਬੱਚਾ ਇਸ ਤਰ੍ਹਾਂ ਬਣ ਸਕਦਾ ਯਾਰ।
ਹੂੰ ਹੂੰ
ਪਰ ਦੁੱਖ ਤੇ ਇਹ ਹੈ ਕਿ ਅੱਛਾ, ਉਹ ਜਿਹੜੇ ਪ੍ਰਬੰਧਕ ਉਹ ਕਹਿੰਦੇ ਵੀ ਇਹ ਬੱਚਾ ਹੁਣ ਪੜ੍ਹਨਾ ਹੀ ਨਹੀਂ ਚਾਹੁੰਦਾ, ਅਸੀਂ ਕੀ ਕਰੀਏ? ਤਾਂ ਪੁਲਿਸ ਵਾਲਿਆਂ ਨੇ ਵੀ ਸਮਝਾਇਆ ਬਜ਼ੁਰਗ ਨੂੰ, ਚਲੋ ਕਾਰਵਾਈ ਤੇ ਨਹੀਂ ਹੋਈ, ਠੀਕ ਆ। ਇਸ ਹਰਕਤ ਨੂੰ ਮਤਲਬ ਕਿ ਤੁਸੀਂ ਨਿੰਦ ਵੀ ਸਕਦੇ ਹੋ, ਅਸਹਿਮਤ ਵੀ ਹੋ ਸਕਦੇ ਹੋ, ਪਰ ਉਹ ਬੰਦੇ ਦੀ ਮਨਸ਼ਾ ਤੇ ਇਹੋ ਹੀ ਆ ਕਿ ਬਈ ਪੜ੍ਹ ਲਿਖ ਜਾਵੇ।
ਅਕਸਰ ਮਾਪਿਆਂ ਨੂੰ ਹੁੰਦਾ ਹੈ ਕਿ ਪੜ੍ਹ ਲਿਖ ਜੇ, ਚਲੋ ਕਿਤੇ ਨਾ ਕਿਤੇ।
ਜੀ, ਉਹ ਜਿਹੜਾ ਬਲਾਈਂਡ ਹੈ ਬੱਚਾ ਵੀ ਪੜ੍ਹ ਜਾਏਗਾ, ਕੱਲ੍ਹ ਨੂੰ ਕੁਝ ਬਣ ਜਾਏਗਾ ਯਾਰ, ਸਾਰੀ ਜ਼ਿੰਦਗੀ ਚਲੋ ਹਨਾ ਸੌਖੀ ਨਿਕਲ ਜਾਏਗੀ।
ਹੂੰ ਹੂੰ। ਜੀ ਜੀ।
ਤਾਂ ਇਹ ਭਾਵਨਾ ਹੁੰਦੀ ਹੈ। ਪਰ ਇੱਥੇ ਸਾਡੇ ਸਿਸਟਮ ਦੀ ਨਲਾਇਕੀ ਇਹ ਆ ਕਿ ਜਿਹੜੇ ਸਾਡੇ ਸਪੈਸ਼ਲ ਬੱਚੇ ਆ ਜਾਂ ਇੱਦਾਂ ਨੇਤਰਹੀਣ ਬੱਚੇ ਆ, ਉਹਨਾਂ ਵਾਸਤੇ ਸਾਡੇ ਕੋਲ ਕਰਨ ਲਈ ਬਹੁਤਾ ਕੁਝ ਨਹੀਂ ਹੈਗਾ ਸਰ, ਬਹੁਤਾ ਕੁਝ ਨਹੀਂ ਹੈ।
ਹੂੰ।
ਇਸ ਬੱਚੇ ਦੀ ਤੇ ਕਾਉਂਸਲਿੰਗ ਹੋਣੀ ਚਾਹੀਦੀ ਹੈ, ਇਸ ਨੂੰ ਮੋਟੀਵੇਟ ਕੀਤਾ ਜਾਣਾ ਚਾਹੀਦਾ ਕਿ ਮਤਲਬ ਕਿ ਜੇ ਤੂੰ ਪੜ੍ਹੇਗਾ ਤਾਂ ਤੇਰਾ ਜ਼ਿੰਦਗੀ ਦਾ ਅਗਲਾ ਸਫ਼ਰ ਸੌਖਾ ਹੋ ਜਾਏਗਾ ਯਾਰ।
ਜੀ। ਬਿਲਕੁਲ। ਬਿਲਕੁਲ।